ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ। ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ ਬਲਾਊਜ਼ ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਦੇਖੋ, ਇਸ ਤਰ੍ਹਾਂ ਡੱਬੀ ਬਣਦੀ ਹੈ ਡਿਜ਼ਾਈਨ ਦੀ, ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ 9 ਦੇ ਮਲਟੀਪਲ, ਇੱਕ ਕੁੰਡਾ ਆਪਾਂ ਵਾਧੂ ਰੱਖ ਲੈਣਾ। 9-9 ਕੁੰਡਿਆਂ ਦਾ ਆਪਣਾ ਇਹ ਡਿਜ਼ਾਈਨ ਹੈ। 9 ਕੁੰਡੇ, 9 ਕੁੰਡੇ, 9 ਕੁੰਡੇ, ਠੀਕ ਹੈ। ਇੱਕ ਕੁੰਡਾ ਵਾਧੂ ਰੱਖ ਲੈਣਾ ਡਿਜ਼ਾਈਨ ਨੂੰ ਸੈੱਟ ਕਰਨ ਲਈ। ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੁੰਦੀ ਹੈ। ਇਸ ਡਿਜ਼ਾਈਨ ਦੀਆਂ ਜਿਹੜੀਆਂ ਉਲਟੀਆਂ ਸਿਲਾਈਆਂ ਉਲਟੇ ਪਾਸੇ ਤੋਂ ਸਾਰੀਆਂ ਉਲਟੀਆਂ ਹੀ ਬਣਦੀਆਂ। 12 ਸਿਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ ਆਪਣਾ। 6 ਸਿਲਾਈਆਂ 'ਚ ਡਿਜ਼ਾਈਨ ਬਣਦਾ ਇੱਥੇ, ਫਿਰ ਉਸ ਤੋਂ ਬਾਅਦ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ, ਡੱਬੀ ਬੰਦ ਹੁੰਦੀ ਹੈ, ਠੀਕ ਹੈ। 12 ਸਿਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਇਸ ਡਿਜ਼ਾਈਨ ਨੂੰ ਬਣਾਉਣ ਲਈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਦੋ ਕੁੰਡੇ ਬਣਾਵਾਂਗੇ ਸਿੱਧੇ ਇਸ ਤਰ੍ਹਾਂ, ਠੀਕ ਹੈ। ਹੁਣ ਆਪਣਾ ਇੱਥੋਂ ਡਿਜ਼ਾਈਨ ਸ਼ੁਰੂ ਹੋਊਗਾ। ਦੋ ਕੁੰਡੇ ਟਵਿਸਟ ਕਰਨੇ ਆਪਾਂ, ਜਿਹੜਾ ਆਪਣਾ ਪਿਛਲਾ ਕੁੰਡਾ ਅੱਗੇ ਲੈ ਕੇ ਜਾਣਾ। ਦੇਖੋ, ਇਸ ਤਰ੍ਹਾਂ ਪਿਛਲਾ ਕੁੰਡਾ ਆਪਾਂ ਇਸ ਤਰ੍ਹਾਂ ਅੱਗੇ ਲੈ ਆਉਣਾ, ਠੀਕ ਹੈ। ਫਿਰ ਇਹਨੂੰ ਸਲਿੱਪ ਕਰ ਲੈਣਾ, ਬਣਾਉਣਾ ਨਹੀਂ, ਇਸੇ ਤਰ੍ਹਾਂ ਹੀ ਥ੍ਰੈਡ ਅੱਗੇ ਕਰਕੇ ਦੂਸਰਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਫਿਰ ਦੋ ਕੁੰਡੇ ਫੇਰ ਟਵਿਸਟ ਕਰਨੇ ਆ ਥ੍ਰੈਡ ਪਿੱਛੇ ਕਰਕੇ। ਇਹ ਕੁੰਡਾ ਪਿੱਛੇ ਜਾਊਗਾ, ਇਹ ਕੁੰਡਾ ਅੱਗੇ ਆਊਗਾ। ਦੇਖੋ, ਇਸ ਤਰ੍ਹਾਂ ਇਹ ਕੁੰਡਾ ਪਿੱਛੇ ਜਾਊਗਾ ਇਸ ਤਰ੍ਹਾਂ, ਪਿਛਲਾ ਕੁੰਡਾ ਅੱਗੇ ਆਊਗਾ ਇਸ ਤਰ੍ਹਾਂ। ਹੁਣ ਜਿਹੜਾ ਅੱਗੇ ਕੁੰਡਾ ਲੈ ਕੇ ਆਂਦਾ, ਥ੍ਰੈਡ ਅੱਗੇ ਕਰਕੇ ਇਹਨੂੰ ਉਲਟਾ ਬਣਾ ਲਾਂਗੇ ਇਸ ਤਰ੍ਹਾਂ, ਥ੍ਰੈਡ ਪਿੱਛੇ ਕਰਕੇ ਇਹਨੂੰ ਸਲਿੱਪ ਕਰ ਲਾਂਗੇ। ਦੇਖੋ, ਪਹਿਲੇ ਤਿੰਨ ਕੁੰਡੇ ਛੱਡ ਕੇ ਇੱਥੋਂ ਡਿਜ਼ਾਈਨ ਸ਼ੁਰੂ ਹੋਇਆ, 4 ਕੁੰਡੇ ਹੋ ਗਏ, ਅੱਗੇ 5 ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਤਾਂ 9-9 ਕੁੰਡਿਆਂ ਦਾ ਡਿਜ਼ਾਈਨ ਹੈ। 1, 2, 3, 4, 5, 9 ਕੁੰਡੇ ਹੋ ਗਏ, ਠੀਕ ਹੈ। ਦੁਬਾਰਾ ਫੇਰ ਇਸੇ ਤਰ੍ਹਾਂ ਹੀ ਡਿਜ਼ਾਈਨ ਨੂੰ ਸ਼ੁਰੂ ਕਰਾਂਗੇ ਆਪਾਂ ਇਸ ਤਰ੍ਹਾਂ। ਦੋ ਕੁੰਡੇ ਇਸ ਤਰ੍ਹਾਂ ਲੈ ਕੇ ਟਵਿਸਟ ਹੋਣਗੇ ਪਹਿਲਾਂ, ਜਿਹੜਾ ਆਪਣਾ ਪਿਛਲਾ ਕੁੰਡਾ ਇਹ ਅੱਗੇ ਲੈ ਆਉਣਾ, ਸਲਿੱਪ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਇਹਨੂੰ ਬਣਾਉਣਾ ਨਹੀਂ, ਥ੍ਰੈਡ ਅੱਗੇ ਕਰਕੇ ਦੂਸਰਾ ਕੁੰਡਾ ਉਲਟਾ ਬਣਾ ਲੈਣਾ, ਫਿਰ ਥ੍ਰੈਡ ਪਿੱਛੇ ਕਰਕੇ ਦੋ ਕੁੰਡੇ ਟਵਿਸਟ ਹੋਣਗੇ। ਪਹਿਲਾ ਕੁੰਡਾ ਇਸ ਤਰ੍ਹਾਂ ਪਿੱਛੇ ਜਾਊਗਾ, ਤੇ ਪਿਛਲਾ ਕੁੰਡਾ ਅੱਗੇ ਆਊਗਾ, ਠੀਕ ਹੈ, ਇਸ ਤਰ੍ਹਾਂ। ਅਗਲੇ ਕੁੰਡੇ ਨੂੰ ਆਪਾਂ ਉਲਟਾ ਬਣਾ ਲੈਣਾ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ ਪਿਛਲਾ ਕੁੰਡਾ ਸਲਿੱਪ ਕਰ ਲੈਣਾ। ਫਿਰ ਉਸੇ ਤਰ੍ਹਾਂ 5 ਕੁੰਡੇ ਸਿੱਧੇ, 1, 2, 3, 4, 5। ਇਹੀ ਆਪਣਾ 9-9 ਕੁੰਡਿਆਂ ਦਾ ਡਿਜ਼ਾਈਨ ਆ। ਲਾਸਟ ਤੇ ਫਿਰ ਉਸੇ ਤਰ੍ਹਾਂ 2 ਕੁੰਡੇ ਕਰਾਂਗੇ ਟਵਿਸਟ ਇਸ ਤਰ੍ਹਾਂ। ਪਹਿਲਾ ਕੁੰਡਾ ਸਲਿੱਪ ਕਰਕੇ ਦੂਸਰਾ ਉਲਟਾ ਬਣਾ ਲੈਣਾ, ਥ੍ਰੈਡ ਪਿੱਛੇ, ਫੇਰ 2 ਕੁੰਡੇ ਟਵਿਸਟ, ਜਿਵੇਂ ਆਪਾਂ ਟਵਿਸਟ ਕਰਦੇ ਆ ਰਹੇ ਹਾਂ, ਠੀਕ ਹੈ। ਦੇਖੋ ਥ੍ਰੈਡ ਅੱਗੇ ਕਰਕੇ ਪਹਿਲਾ ਕੁੰਡਾ ਉਲਟਾ ਬਣਾ ਲਾਂਗੇ, ਥ੍ਰੈਡ ਪਿੱਛੇ ਕਰਕੇ ਦੂਸਰਾ ਸਲਿੱਪ। ਲਾਸਟ ਤੇ ਉਸੇ ਤਰ੍ਹਾਂ ਸਟਾਰਟਿੰਗ ਦੀ ਤਰ੍ਹਾਂ 3 ਕੁੰਡੇ ਆ ਜਾਂਦੇ ਆਪਣੇ, ਠੀਕ ਹੈ। ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਡਿਜ਼ਾਈਨ ਦੀ ਉਲਟ ਪਾਸੇ ਤੋਂ ਸਾਰੀਆਂ ਸਿਲਾਈਆਂ ਆਪਾਂ ਉਲਟੀਆਂ ਹੀ ਬਣਾ ਕੇ ਕੰਪਲੀਟ ਕਰਨੀਆਂ। ਇਸ ਲਈ ਜਿਹੜਾ ਮੈਂ ਸਿੱਧੇ ਪਾਸੇ ਤੋਂ ਡਿਜ਼ਾਈਨ ਦੱਸੂੰਗੀ, ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਆਪਾਂ ਸਾਰੇ ਕੁੰਡੇ ਇਸ ਤਰ੍ਹਾਂ ਸਲਿੱਪ ਕੀਤੇ ਕੁੰਡੇ ਵੀ ਤੇ ਦੂਸਰੇ ਕੁੰਡੇ ਵੀ ਉਲਟੇ ਬਣਾ ਕੇ ਸਿਲਾਈ ਨੂੰ ਕੰਪਲੀਟ ਕਰ ਲੈਣਾ। ਆ ਗਈ ਆਪਣੇ ਡਿਜ਼ਾਈਨ ਦੀ ਤੀਸਰੀ ਸਿਲਾਈ। ਤਾਂ ਤੀਸਰੀ ਸਿਲਾਈ 'ਚ ਆਪਾਂ ਪਹਿਲਾ ਕੁੰਡਾ ਉਤਾਰਨਾ, ਠੀਕ ਹੈ, ਇਸ ਤਰ੍ਹਾਂ। ਫਿਰ ਆਪਾਂ ਇੱਕ ਕੁੰਡਾ ਸਿੱਧਾ ਬਣਾਉਣਾ ਇਸ ਤਰ੍ਹਾਂ। ਪਹਿਲਾਂ ਆਪਾਂ 2 ਬਣਾਏ ਸੀ, ਹੁਣ ਇੱਕ ਬਣਾਵਾਂਗੇ। ਫਿਰ ਉਸ ਤੋਂ ਬਾਅਦ 2 ਕੁੰਡੇ ਫਿਰ ਆਪਾਂ ਟਵਿਸਟ ਕਰਨੇ ਉਸੇ ਤਰ੍ਹਾਂ। ਪਿਛਲਾ ਕੁੰਡਾ ਅੱਗੇ ਲੈ ਕੇ ਆਉਣਾ, ਦੇਖੋ ਇਸ ਤਰ੍ਹਾਂ। ਫਿਰ ਇਹਨੂੰ ਆਪਾਂ ਸਲਿੱਪ ਕਰ ਲੈਣਾ, ਬਣਾਉਣਾ ਨਹੀਂ, ਠੀਕ ਹੈ। ਥ੍ਰੈਡ ਅੱਗੇ ਕਰਕੇ ਅਗਲਾ ਕੁੰਡਾ ਬਣਾਉਣਾ ਉਲਟਾ ਇਸ ਤਰ੍ਹਾਂ। ਫਿਰ ਅੱਗੇ ਆਪਣੀ ਇਹ 2 ਕੁੰਡੇ ਵੀ ਉਲਟੇ ਆ ਜਾਣਗੇ। ਥ੍ਰੈਡ ਕਰਨਾ ਪਿੱਛੇ, ਹੁਣ ਫਿਰ 2 ਕੁੰਡੇ ਟਵਿਸਟ, ਪਿਛਲਾ ਅਗਲਾ ਕੁੰਡਾ ਜਿਹੜਾ ਪਿੱਛੇ ਜਾਊਗਾ ਇਸ ਤਰ੍ਹਾਂ, ਪਿਛਲਾ ਕੁੰਡਾ ਜਿਹੜਾ ਅੱਗੇ ਆਊਗਾ, ਠੀਕ ਹੈ, ਇਸ ਤਰ੍ਹਾਂ। ਦੇਖੋ ਥ੍ਰੈਡ ਅੱਗੇ ਕਰਕੇ ਫਿਰ ਇਹਨੂੰ ਆਪਾਂ ਉਲਟਾ ਬਣਾ ਲੈਣਾ ਤੇ ਇਹ ਕੁੰਡੇ ਨੂੰ ਆਪਾਂ ਸਲਿੱਪ ਕਰ ਲੈਣਾ। ਉਲਟੇ ਕੁੰਡੇ ਆਪਣੇ ਇੱਥੇ ਵੱਧਦੇ ਜਾਣਗੇ, ਸਿੱਧੇ ਕੁੰਡੇ ਇਹ ਘਟਦੇ ਜਾਣਗੇ। ਅੱਗੇ ਹੁਣ ਆਪਣੇ 1, 2, 3 ਕੁੰਡੇ ਸਿੱਧੇ ਆ ਜਾਣਗੇ, ਠੀਕ ਹੈ। ਅੱਗੇ ਫਿਰ 2 ਕੁੰਡੇ ਆਪਾਂ ਸਲਿੱਪ ਕਰਾਂਗੇ, ਪਿਛਲਾ ਕੁੰਡਾ ਅੱਗੇ ਲੈ ਆਉਣਾ, ਸਲਿੱਪ ਕਰ ਲੈਣਾ, ਠੀਕ ਹੈ। ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਉਲਟਾ, ਫਿਰ ਦੂਸਰਾ ਉਲਟਾ, ਤੀਸਰਾ ਉਲਟਾ, 3 ਕੁੰਡੇ ਉਲਟੇ ਆ ਜਾਂਦੇ ਆ। ਥ੍ਰੈਡ ਪਿੱਛੇ ਕਰਕੇ ਫਿਰ 2 ਕੁੰਡੇ ਟਵਿਸਟ ਹੋਣਗੇ ਇਸ ਤਰ੍ਹਾਂ। ਦੇਖੋ ਥ੍ਰੈਡ ਅੱਗੇ ਕਰਕੇ ਪਹਿਲਾ ਕੁੰਡਾ ਉਲਟਾ ਬਣਾ ਲੈਣਾ, ਥ੍ਰੈਡ ਪਿੱਛੇ ਕਰਕੇ ਸਲਿੱਪ ਕਰ ਲੈਣਾ, ਠੀਕ ਹੈ। ਫਿਰ ਅੱਗੇ ਉਸੇ ਤਰ੍ਹਾਂ 3 ਕੁੰਡੇ ਸਿੱਧੇ ਆ ਜਾਣਗੇ, ਫਿਰ 2 ਕੁੰਡੇ ਟਵਿਸਟ ਹੋਣਗੇ ਉਸੇ ਤਰ੍ਹਾਂ। ਪਹਿਲਾ ਕੁੰਡਾ ਸਲਿੱਪ ਕਰ ਲੈਣਾ ਇਸ ਤਰ੍ਹਾਂ, ਦੂਸਰਾ ਉਲਟਾ ਬਣਾ ਲੈਣਾ, ਫਿਰ 2 ਕੁੰਡੇ ਅੱਗੇ ਇਹ ਉਲਟੀ ਆ ਗਈ, ਵਿੱਚ 3 ਕੁੰਡੇ ਉਲਟੇ ਆ ਜਾਂਦੇ ਆ। ਥ੍ਰੈਡ ਪਿੱਛੇ ਕਰਕੇ 2 ਕੁੰਡੇ ਫੇਰ ਟਵਿਸਟ ਕਰਾਂਗੇ। ਦੇਖੋ ਇਸ ਤਰ੍ਹਾਂ ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ, ਦੂਸਰਾ ਕਰਾਂਗੇ ਥ੍ਰੈਡ ਪਿੱਛੇ ਕਰਕੇ ਸਲਿੱਪ। ਤਾਂ ਲਾਸਟ ਤੇ ਉਸੇ ਤਰ੍ਹਾਂ ਸਟਾਰਟਿੰਗ ਦੀ ਤਰ੍ਹਾਂ 2 ਕੁੰਡੇ ਆਪਣੇ ਇਹ ਸਿੱਧੇ ਆ ਜਾਂਦੇ ਆ, ਠੀਕ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ, ਚੌਥੀ ਉਲਟੀ। ਹੁਣ ਡਿਜ਼ਾਈਨ ਦੀ ਆ ਗਈ ਪੰਜਵੀਂ ਸਿਲਾਈ। ਪਹਿਲਾ ਕੁੰਡਾ ਉਤਾਰ ਕੇ ਹੁਣ ਆਪਾਂ 2 ਕੁੰਡੇ ਅੱਗੇ ਟਵਿਸਟ ਕਰ ਲੈਣੇ ਆ, ਕਿਉਂਕਿ ਇੱਥੇ ਆਪਣਾ ਕੋਈ ਕੁੰਡਾ ਨਹੀਂ ਹੁਣ, ਠੀਕ ਹੈ। ਪਹਿਲਾਂ 2 ਸੀ, ਫਿਰ 1, ਤਾਂ ਹੁਣ 2 ਕੁੰਡੇ ਜਿਹੜੇ ਟਵਿਸਟ ਹੋ ਜਾਣਗੇ ਇਸ ਤਰ੍ਹਾਂ। ਉਸੇ ਤਰ੍ਹਾਂ ਪਿਛਲਾ ਕੁੰਡਾ ਅੱਗੇ ਲਿਆ ਕੇ ਆਪਾਂ ਸਲਿੱਪ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਕਰਕੇ ਇੱਕ ਆਪਾਂ ਇਹ ਕੁੰਡਾ ਉਲਟਾ ਬਣਾ ਲੈਣਾ, 1 2 3 4, 5 ਕੁੰਡੇ ਆਪਣੇ ਉਲਟੇ ਆ ਜਾਂਦੇ ਆ, ਠੀਕ ਹੈ। ਫਿਰ ਅੱਗੇ 2 ਕੁੰਡੇ ਟਵਿਸਟ ਕਰਾਂਗੇ ਇਸੇ ਤਰ੍ਹਾਂ ਆਪਾਂ। ਪਹਿਲਾ ਕੁੰਡਾ ਉਲਟਾ ਬਣਾ ਲਾਂਗੇ ਤਾਂ ਵਿੱਚ ਇਸ ਤਰ੍ਹਾਂ 6 ਕੁੰਡੇ ਉਲਟੇ ਹੋ ਜਾਂਦੇ, ਦੂਸਰਾ ਆਪਾਂ ਇਸ ਤਰ੍ਹਾਂ ਸਲਿੱਪ ਕਰਾਂਗੇ, ਠੀਕ ਹੈ। ਤਾਂ ਹੁਣ ਆਪਣੇ ਕੋਲ ਇੱਕ ਕੁੰਡਾ ਸਿੱਧਾ ਰਹਿ ਜਾਊਗਾ ਇੱਥੇ, ਠੀਕ ਹੈ। ਫਿਰ ਅੱਗੇ ਉਸੇ ਤਰ੍ਹਾਂ 2 ਕੁੰਡੇ ਟਵਿਸਟ ਕਰਾਂਗੇ, ਪਹਿਲਾ ਕੁੰਡਾ ਸਲਿੱਪ ਕਰ ਲੈਣਾ ਇਸ ਤਰ੍ਹਾਂ, ਤਾਂ ਅੱਗੇ ਆਪਣੇ 1 2 3 4 5, 5 ਕੁੰਡੇ ਉਲਟੇ ਆ ਗਏ, ਫਿਰ 2 ਟਵਿਸਟ, ਫਿਰ ਇਹਨਾਂ ਵਿੱਚੋਂ ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲੈਣਾ, 6 ਕੁੰਡੇ ਉਲਟੇ ਹੋ ਜਾਂਦੇ, ਇਹ ਕੁੰਡਾ ਇਸ ਤਰ੍ਹਾਂ ਸਲਿੱਪ ਕਰਨਾ, ਠੀਕ ਹੈ। ਫਿਰ ਅੱਗੇ ਇੱਕ ਕੁੰਡਾ ਸਿੱਧਾ, ਫਿਰ ਉਸੇ ਤਰ੍ਹਾਂ 2 ਕੁੰਡੇ ਟਵਿਸਟ ਹੋਣਗੇ, ਪਹਿਲਾ ਕੁੰਡਾ ਸਲਿੱਪ, ਅੱਗੇ ਆਪਣੇ 1 2 3 4 5 ਕੁੰਡੇ ਉਲਟੇ ਆ ਗਏ, 2 ਕੁੰਡੇ ਫਿਰ ਆਪਾਂ ਟਵਿਸਟ ਕਰਾਂਗੇ। ਦੇਖੋ ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ, ਥ੍ਰੈਡ ਪਿੱਛੇ ਕਰਕੇ ਇਹ ਸਲਿੱਪ, ਕੰਨੀ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ, ਠੀਕ ਹੈ। 5 ਸਲਾਈਆਂ ਕੰਪਲੀਟ ਹੋ ਗਈਆਂ, ਛੇਵੀਂ ਸਿਲਾਈ ਰੋਂਗ ਸਾਈਡ ਤੋਂ ਉਲਟੀ ਬਣਾ ਲੈਣੀ ਸਾਰੀ। 6 ਸਲਾਈਆਂ ਕੰਪਲੀਟ ਹੋ ਗਈਆਂ ਤਾਂ ਦੇਖੋ ਇਸ ਤਰ੍ਹਾਂ ਡੱਬੀ ਬਣੀ ਹੈ। ਹੁਣ ਇਹ ਡੱਬੀ ਨੂੰ ਆਪਾਂ ਬੰਦ ਕਰਨਾ, ਜਿਵੇਂ ਆਪਾਂ ਇੱਥੇ ਪਹਿਲਾਂ ਇਸ ਤਰ੍ਹਾਂ ਇੰਨੀ ਡੱਬੀ ਬਣ ਗਈ ਆਪਣੀ, ਉਸ ਤੋਂ ਬਾਅਦ ਇਹ ਡੱਬੀ ਬੰਦ ਹੋਈ ਹੈ, ਠੀਕ ਹੈ। ਤਾਂ ਕੁੰਡੇ ਟਵਿਸਟ ਹੋਣਗੇ, ਪਰ ਜਿਹੜੇ ਟਵਿਸਟ ਆ ਇਸ ਤਰ੍ਹਾਂ ਹੋਣਗੇ। ਹੁਣ ਪਹਿਲਾ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਦੋ ਕੁੰਡੇ ਟਵਿਸਟ। ਹੁਣ ਇਹ ਕੁੰਡਾ ਪਿੱਛੇ ਜਾਊਗਾ, ਪਿਛਲਾ ਕੁੰਡਾ ਅੱਗੇ ਆਊਗਾ, ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ। ਹੁਣ ਇਹਦੇ ਵਿੱਚ ਆਪਾਂ ਪਹਿਲਾ ਕੁੰਡਾ ਜਿਹੜਾ ਇਸ ਤਰ੍ਹਾਂ ਸਿੱਧਾ ਬਣਾ ਲੈਣਾ। ਥ੍ਰੈਡ ਅੱਗੇ ਕਰਕੇ ਫਿਰ ਹੁਣ ਇੱਕ ਇਹ ਕੁੰਡਾ ਸਲਿੱਪ ਕਰਨਾ ਆਪਾਂ, ਠੀਕ ਹੈ। ਇਸ ਤਰ੍ਹਾਂ ਇੱਕ ਸਿੱਧਾ ਬਣਾ ਲਿਆ, ਇੱਕ ਸਲਿੱਪ ਹੋ ਗਿਆ। ਥ੍ਰੈਡ ਅੱਗੇ ਕਰਕੇ 1 2 3 4 ਕੁੰਡੇ ਉਲਟੇ ਹੋਣਗੇ, ਉਲਟੇ ਕੁੰਡੇ ਘਟਣਗੇ, ਹੁਣ ਸਿੱਧੇ ਕੁੰਡੇ ਵਧਣਗੇ। ਥ੍ਰੈਡ ਪਿੱਛੇ ਕਰਕੇ ਹੁਣ ਦੋ ਕੁੰਡੇ ਸਲਿੱਪ ਕਰਾਂਗੇ, ਪਰ ਇਸ ਤਰ੍ਹਾਂ ਕਰਾਂਗੇ, ਇਹ ਕੁੰਡਾ ਇੱਧਰ ਆਊਗਾ ਤੇ ਇਹ ਕੁੰਡਾ ਇਸ ਤਰ੍ਹਾਂ ਪਿੱਛੇ ਜਾਊਗਾ। ਇਹ ਕੁੰਡਾ ਆਪਾਂ ਸਲਿੱਪ ਕਰ ਲੈਣਾ, ਇਹ ਕੁੰਡਾ ਆਪਾਂ ਹੁਣ ਸਿੱਧਾ ਬਣਾ ਲੈਣਾ। ਤਾਂ ਇਸ ਤਰ੍ਹਾਂ ਦੋ ਕੁੰਡੇ ਸਿੱਧੇ ਹੋ ਗਏ, ਠੀਕ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡੇ ਆਪਾਂ ਟਵਿਸਟ ਕਰਾਂਗੇ, ਅਗਲਾ ਕੁੰਡਾ ਪਿੱਛੇ ਲੈ ਆਉਣਾ, ਇਹ ਕੁੰਡਾ ਹੁਣ ਆਪਾਂ ਸਿੱਧਾ ਬਣਾ ਲੈਣਾ, ਇਹਨੂੰ ਸਲਿੱਪ ਕਰ ਲੈਣਾ। ਫਿਰ ਅੱਗੇ ਉਸੇ ਤਰ੍ਹਾਂ 1 2 3 4 ਕੁੰਡੇ ਉਲਟੇ ਬਣਾ ਕੇ ਦੋ ਕੁੰਡੇ ਟਵਿਸਟ ਕਰਾਂਗੇ, ਇਸ ਤਰ੍ਹਾਂ ਪਿਛਲਾ ਕੁੰਡਾ ਅੱਗੇ ਆ ਜਾਊਗਾ, ਇਸ ਤਰ੍ਹਾਂ ਸਲਿੱਪ ਕਰ ਲੈਣਾ। ਅਗਲਾ ਕੁੰਡਾ ਜਿਹੜਾ ਆਪਾਂ ਇਹਨੂੰ ਸਿੱਧਾ ਬਣਾ ਲੈਣਾ, ਤਾਂ ਦੋ ਕੁੰਡੇ ਸਿੱਧੇ ਆ ਜਾਂਦੇ ਇਸ ਤਰ੍ਹਾਂ, ਠੀਕ ਹੈ। ਫਿਰ ਦੋ ਕੁੰਡੇ ਟਵਿਸਟ, ਪਿਛਲਾ ਕੁੰਡਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਅੱਗੇ ਆ ਜਾਊਗਾ, ਠੀਕ ਹੈ। ਫਿਰ ਇਹਨੂੰ ਆਪਾਂ ਸਿੱਧਾ ਬਣਾ ਦੇਣਾ, ਇਹਨੂੰ ਸਲਿੱਪ ਕਰ ਲੈਣਾ। ਫਿਰ ਉਸੇ ਤਰ੍ਹਾਂ 1 2 3 4 ਕੁੰਡੇ ਉਲਟੇ, 2 ਟਵਿਸਟ, ਪਿਛਲਾ ਕੁੰਡਾ ਅੱਗੇ ਆਊਗਾ, ਅਗਲਾ ਕੁੰਡਾ ਪਿੱਛੇ ਜਾਊਗਾ, ਠੀਕ ਹੈ। ਫਿਰ ਇਹਨੂੰ ਸਿੱਧਾ ਬਣਾ ਲੈਣਾ। ਸਟਾਰਟਿੰਗ 'ਚ ਜਿਵੇਂ ਆਪਾਂ ਕੁੰਡੇ ਬਣਾਉਣੇ, ਲਾਸਟ ਤੇ ਉਸੇ ਤਰ੍ਹਾਂ ਆ ਜਾਂਦੇ ਆ। ਅੱਠਵੀਂ ਸਿਲਾਈ ਉਲਟੀ ਬਣਾ ਲੈਣੀ ਹੈ। ਇਹ ਸਿਲਾਈ ਆ ਗਈ ਰਾਈਟ ਸਾਈਡ ਤੋਂ। ਦੇਖੋ ਇਹ ਕੁੰਡੇ ਆਪਣੇ ਹਰ ਸਿਲਾਈ 'ਚ ਘਟਦੇ ਜਾਣਗੇ। ਇੱਥੇ ਆਪਣਾ ਪਹਿਲਾਂ ਇੱਕ ਸੀ, ਹੁਣ ਤਿੰਨ ਸਿੱਧੇ ਕੁੰਡੇ ਹੋ ਗਏ, ਇਹ ਵੱਧਦੇ ਜਾਣਗੇ, ਠੀਕ ਹੈ। ਤਾਂ ਨੌਵੀਂ ਸਿਲਾਈ ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਉਤਾਰਾਂਗੇ, ਦੂਸਰਾ ਸਿੱਧਾ ਬਣਾਵਾਂਗੇ। ਵਾਧੂ ਕੁੰਡਾ ਉਤਾਰ ਕੇ ਕੁੰਡਾ ਆਪਣਾ ਸਿੱਧਾ ਹੋ ਗਿਆ, ਇੱਥੋਂ ਡਿਜ਼ਾਈਨ ਸ਼ੁਰੂ ਹੋ ਜਾਂਦਾ। ਫਿਰ ਦੋ ਕੁੰਡੇ ਟਵਿਸਟ ਕਰਾਂਗੇ, ਅੱਗੇ ਵਾਲਾ ਕੁੰਡਾ ਇਸ ਤਰ੍ਹਾਂ ਪਿੱਛੇ ਜਾਊਗਾ, ਪਿਛਲਾ ਕੁੰਡਾ ਅੱਗੇ ਆਊਗਾ, ਠੀਕ ਹੈ। ਫਿਰ ਇਹਨੂੰ ਆਪਾਂ ਸਿੱਧਾ ਬਣਾ ਲੈਣਾ, ਇਹ ਕੁੰਡੇ ਨੂੰ ਸਲਿੱਪ ਕਰ ਲੈਣਾ ਇਸ ਤਰ੍ਹਾਂ। ਥ੍ਰੈਡ ਅੱਗੇ ਕਰਕੇ ਹੁਣ ਆਪਣੇ ਕੋਲ 1 2 ਕੁੰਡੇ ਉਲਟੇ ਰਹਿ ਗਏ ਇੱਥੇ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਪਿੱਛੇ ਕਰਕੇ ਫਿਰ ਦੋ ਕੁੰਡੇ ਟਵਿਸਟ ਇਸ ਤਰ੍ਹਾਂ, ਪਿਛਲਾ ਕੁੰਡਾ ਅੱਗੇ ਲੈ ਆਉਣਾ, ਇਸ ਤਰ੍ਹਾਂ ਸਲਿੱਪ ਕਰ ਲੈਣਾ, ਇਹ ਕੁੰਡਾ ਆਪਾਂ ਸਿੱਧਾ ਬਣਾ ਲੈਣਾ। ਤਾਂ ਆਪਣੇ ਹੁਣ 1 2 3 4 ਕੁੰਡੇ ਇਹ ਸਿੱਧੇ ਹੋ ਗਏ। ਫਿਰ ਉਸੇ ਤਰ੍ਹਾਂ ਦੋ ਕੁੰਡੇ ਟਵਿਸਟ ਹੋਣਗੇ।
ਇਹ ਕੁੰਡੇ ਨੂੰ ਆਪਾਂ ਸਿੱਧਾ ਬਣਾ ਲਾਂਗੇ ਤਾਂ ਵਿੱਚ 5 ਕੁੰਡੇ ਸਿੱਧੇ ਹੋ ਗਏ, ਠੀਕ ਹੈ। ਇਹਨੂੰ ਸਲਿੱਪ ਕਰਾਂਗੇ, ਥ੍ਰੈਡ ਅੱਗੇ ਕਰਕੇ 1, 2 ਕੁੰਡੇ ਉਲਟੇ, 2 ਕੁੰਡੇ ਟਵਿਸਟ ਹੋਣਗੇ ਇਸ ਤਰ੍ਹਾਂ। ਇਹਨੂੰ ਸਲਿੱਪ ਕਰਾਂਗੇ, ਇਹਨੂੰ ਆਪਾਂ ਸਿੱਧਾ ਬਣਾਵਾਂਗੇ। 1, 2, 3, 4, ਠੀਕ ਹੈ। ਫਿਰ 2 ਕੁੰਡੇ ਟਵਿਸਟ ਹੋਣਗੇ ਉਸੇ ਤਰ੍ਹਾਂ। ਅਗਲਾ ਕੁੰਡਾ ਪਿੱਛੇ ਜਾਊਗਾ, ਪਿਛਲਾ ਕੁੰਡਾ ਅੱਗੇ ਆ ਕੇ ਇਸ ਤਰ੍ਹਾਂ ਸਿੱਧਾ ਬਣਾਵਾਂਗੇ। ਇਹ ਕੁੰਡਾ ਸਲਿੱਪ ਕਰਾਂਗੇ, ਫਿਰ ਉਸੇ ਤਰ੍ਹਾਂ 2 ਕੁੰਡੇ ਉਲਟੇ, ਫਿਰ ਟਵਿਸਟ, ਪਿਛਲਾ ਕੁੰਡਾ ਅੱਗੇ ਲੈ ਆਵਾਂਗੇ ਇਸ ਤਰ੍ਹਾਂ, ਸਲਿੱਪ ਕਰਾਂਗੇ ਇਹਨੂੰ। ਇਹ ਆਪਾਂ ਲਾਸਟ ਤੇ 2 ਸਿੱਧੇ ਬਣਾ ਕੇ ਕੰਨੀ ਵਾਲਾ ਵੀ ਸਿੱਧਾ ਬਣਾ ਲਾਂਗੇ, ਠੀਕ ਹੈ। 10ਵੀਂ ਸਿਲਾਈ ਉਲਟੀ ਸਾਈਡ ਤੋਂ ਉਲਟੀ ਬਣਾਵਾਂਗੇ। 11ਵੀਂ ਸਿਲਾਈ ਆ ਗਈ ਹੁਣ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰ ਕੇ ਹੁਣ ਆਪਣੇ ਕੋਲ ਇੱਥੇ 1, 2 ਕੁੰਡੇ ਸਿੱਧੇ ਹੋ ਗਏ, ਠੀਕ ਹੈ। ਹੁਣ ਫੇਰ ਆਪਾਂ ਕੁੰਡੇ ਟਵਿਸਟ ਕਰਾਂਗੇ। ਪਹਿਲਾ ਕੁੰਡਾ ਪਿੱਛੇ ਜਾਊਗਾ ਇਸ ਤਰ੍ਹਾਂ, ਪਿਛਲਾ ਕੁੰਡਾ ਆਪਾਂ ਅੱਗੇ ਲੈ ਕੇ ਆਵਾਂਗੇ ਇਸ ਤਰ੍ਹਾਂ। ਅੱਗੇ ਲਿਆ ਕੇ ਇਹਨੂੰ ਆਪਾਂ ਸਿੱਧਾ ਬਣਾਵਾਂਗੇ, ਠੀਕ ਹੈ। ਇਹਨੂੰ ਸਲਿੱਪ ਕਰਾਂਗੇ, ਫਿਰ 2 ਕੁੰਡੇ ਟਵਿਸਟ ਹੋਣਗੇ। ਹੁਣ ਆਪਣੇ ਕੋਲ ਵਿੱਚ ਉਲਟਾ ਕੁੰਡਾ ਕੋਈ ਨਹੀਂ, ਇਸ ਲਈ ਇਹ ਸਲਿੱਪ ਉਹ ਟਵਿਸਟ ਹੋਣਗੇ, ਠੀਕ ਹੈ। ਦੇਖੋ ਇਸ ਤਰ੍ਹਾਂ ਇਹਨੂੰ ਆਪਾਂ ਸਲਿੱਪ ਕਰ ਲੈਣਾ, ਇਹਨੂੰ ਆਪਾਂ ਹੁਣ ਸਿੱਧਾ ਬਣਾਉਣਾ। ਤਾਂ ਆਪਣੇ ਕੋਲ ਹੁਣ 1, 2, 3, 4, 5, 6 ਕੁੰਡੇ ਇਹ ਸਿੱਧੇ ਹੋ ਗਏ। ਫਿਰ 2 ਕੁੰਡੇ ਇਸੇ ਤਰ੍ਹਾਂ ਟਵਿਸਟ ਕਰਾਂਗੇ। ਇਹ ਕੁੰਡੇ ਨੂੰ ਆਪਾਂ ਸਿੱਧਾ ਬਣਾਵਾਂਗੇ ਤਾਂ 7 ਕੁੰਡੇ ਸਿੱਧੇ ਹੋ ਗਏ, ਇਹਨੂੰ ਸਲਿੱਪ ਕਰਾਂਗੇ। ਫਿਰ 2 ਕੁੰਡੇ ਟਵਿਸਟ ਹੋਣਗੇ, ਕਿਉਂਕਿ ਹੁਣ ਆਪਣੇ ਕੋਲ ਉਲਟਾ ਕੁੰਡਾ ਜਿਹੜਾ ਉਹ ਵਿੱਚ ਜਿਹੜੇ ਉਹ ਉਲਟੇ ਕੁੰਡੇ ਆਪਾਂ ਸਾਰੇ ਬਣਾ ਲਏ, ਸਿੱਧੇ ਕੁੰਡੇ ਹੁਣ ਵੱਧਦੇ ਜਾਂਦੇ। ਇਹਨੂੰ ਸਲਿੱਪ ਕਰਕੇ 1, 2, 3, 4, 5, 6 ਕੁੰਡੇ ਸਿੱਧੇ, ਫਿਰ 2 ਟਵਿਸਟ। ਇਹ ਕੁੰਡਾ ਆਪਾਂ ਸਿੱਧਾ ਬਣਾ ਲੈਣਾ, 7 ਕੁੰਡੇ ਸਿੱਧੇ ਹੋ ਜਾਂਦੇ ਆ, ਇਹਨੂੰ ਸਲਿੱਪ, ਫਿਰ 2 ਕੁੰਡੇ ਟਵਿਸਟ, ਪਿਛਲਾ ਕੁੰਡਾ ਅੱਗੇ ਲਿਆ ਕੇ ਸਲਿੱਪ ਕਰ ਲੈਣਾ। 1, 2, 3। ਲਾਸਟ ਤੇ ਜਿਵੇਂ ਆਪਾਂ ਸਟਾਰਟਿੰਗ ਤੇ 3 ਕੁੰਡੇ ਸਿੱਧੇ ਆਏ ਸੀ, ਕੰਨੀ ਵਾਲਾ ਵੀ ਸਿੱਧਾ ਬਣਾ ਲਾਂਗੇ, ਸਿੱਧੀ ਸਿਲਾਈ, ਠੀਕ ਹੈ।
12ਵੀਂ ਸਿਲਾਈ, 12ਵੀਂ ਤੇ ਲਾਸਟ ਸਿਲਾਈ ਸਾਰੀ ਉਲਟੀ ਬਣਾ ਲਾਂਗੇ, ਕਿਉਂਕਿ ਉਲਟੇ ਪਾਸੇ ਤੇ ਉਹਦੀਆਂ ਸਾਰੀਆਂ ਸਿਲਾਈਆਂ ਜਿਹੜੀਆਂ ਉਲਟੀਆਂ ਹੀ ਐ, ਇਸ ਲਈ ਜਿਹੜਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਬਸ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ, ਬਹੁਤ ਹੀ ਆਸਾਨੀ ਨਾਲ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਲਓਗੇ ਤੇ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜਾ ਤੁਹਾਨੂੰ ਮੇਰਾ ਸਮਝਾਉਣ ਦਾ ਤਰੀਕਾ ਹੈ ਤੇ ਡਿਜ਼ਾਈਨ ਹੈ ਕਿਸ ਤਰ੍ਹਾਂ ਦਾ ਲੱਗਿਆ। ਲਓ ਜੀ, 12 ਸਲਾਈਆਂ ਕੰਪਲੀਟ ਹੋ ਗਈਆਂ। ਦੇਖੋ, 6 ਸਲਾਈਆਂ 'ਚ ਆਪਣੀ ਇੰਨੀ ਡੱਬੀ ਬਣੀ ਸੀ, 6 ਸਲਾਈਆਂ 'ਚ ਉੱਪਰ ਬਣੀ ਹੈ। ਹੁਣ ਜਦੋਂ ਆਪਾਂ ਡਿਜ਼ਾਈਨ ਦੁਬਾਰਾ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸ਼ੁਰੂ ਕਰ ਲੈਣੀ ਹੈ। ਸਿੱਧੇ ਕੁੰਡੇ ਘਟਣਗੇ, ਉਲਟੇ ਵਧਣਗੇ, ਠੀਕ ਹੈ। ਜਿਵੇਂ ਆਪਾਂ ਇੱਥੋਂ ਪਹਿਲੀ ਸਿਲਾਈ ਸ਼ੁਰੂ ਕੀਤੀ ਸੀ, ਇੱਕ ਕੁੰਡਾ ਉਤਾਰ ਕੇ 2 ਕੁੰਡੇ ਸਿੱਧੇ, ਫਿਰ 2 ਕੁੰਡੇ ਟਵਿਸਟ, ਫਿਰ 2 ਟਵਿਸਟ, 5 ਸਿੱਧੇ, ਤੇ ਇਸ ਤਰ੍ਹਾਂ ਆਪਣਾ ਅੱਗੇ ਅੱਗੇ ਡਿਜ਼ਾਈਨ ਬਣਦਾ ਜਾਂਦਾ ਹੈ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।